ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਗਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਵੀਰ ਇਹ ਵਹਿੜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਠੀਕ ਹੈ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੀ ਹਰਭਜਨ ਸਿੰਘ।
ਪਿੰਡ?
ਟੱਲੇਵਾਲ ਜੀ।
ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ, ਹਾਂਜੀ।
ਤਹਿਸੀਲ ਆਪਾਂ ਨੂੰ ਤਪਾ ਜੀ?
ਤਪਾ, ਹਾਂਜੀ।
ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਹੋਰ ਆਪਾਂ ਨੂੰ?
ਨੇੜੇ ਆਪਾਂ ਭੋਤਨਾ ਵੀਰੇ, ਰਾਮਗੜ੍ਹ ਜੀ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
98765 ਜੀ। 19585 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਆਪਣੇ ਘਰ ਦੀ ਹੈ ਸਭ ਤੋਂ ਪਹਿਲਾਂ?
ਹਾਂਜੀ, ਘਰ ਦੀ ਜੀ।
ਕਿਹੜਾ ਸੂਆ ਸੂੰਦੀ ਹੈ?
ਦੂਜੇ ਸੂਏ ਸੂੰਦੇ ਵੀਰੇ।
ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਅਜੇ?
ਹੈਗੀ ਹੈ ਵੀਰੇ, ਹਫਤੇ ਦੀ ਕੱਚੀ ਹੈਗੀ ਹੈ।
ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
1500 ਲੀਟਰ ਦੁੱਧ ਵੀਰੇ ਪਾਇਆ ਪਹਿਲਾਂ।
ਠੀਕ ਆ, ਗਰਮੀਆਂ ਦਾ ਤਾਂ ਤੋਹਫਾ ਆ ਗਿਆ ਨਾ ਬਾਈ?
ਹਾਂਜੀ ਹਾਂਜੀ।
ਗਰਮੀ ਬਿਲਕੁਲ ਮੰਨਣਾ ਨਹੀਂ ਬਾਈ। ਫੈਟ ਫੂਟ ਕਿਵੇਂ ਆਉਂਦੀ ਸੀ ਬਾਈ?
ਫੈਟ ਵਧੀਆ ਵੀਰੇ, ਮੱਝਾਂ ਵਰਗਾ ਦੁੱਧ ਹੀ ਹੈ ਵੀਰੇ।
ਠੀਕ ਆ, ਮੱਝਾਂ ਨਾਲ ਦਾ ਬਾਈ ਕਹਿੰਦੇ ਦੁੱਧ ਆ ਬਾਈ, ਫੈਟ ਫੂਟ ਆਉਂਦੀ ਸੀ ਚੰਗੀ। ਤੇ ਕਿੰਨੇ ਦਿਨਾਂ ਦੀ ਬਾਈ ਕੱਚੀ ਪਈ ਆ ਜੀ? ਕਿੰਨੇ ਦਿਨ ਪੂਰੇ ਹੋਣ ਚ ਪਏ ਆ?
ਇਹ ਵੀਰੇ 20 ਤਰੀਕ ਨੂੰ ਦਿਨ ਪੂਰੇ ਆ ਵੀਰੇ।
20 ਤਰੀਕ ਨੂੰ?
ਹਾਂਜੀ।
ਠੀਕ ਆ, ਅੱਜ ਤਰੀਕ ਹੋਈ ਆ ਹਜੇ 13 ਹੋ ਗਈ ਹੈ ਨਾ?
13 ਹੋ ਗਈ, ਹਾਂਜੀ।
13 ਹੋ ਗਈ ਬਾਈ, 20 ਤਰੀਕ ਨੂੰ ਦਿਨ ਪੂਰੇ ਆ। ਬਹੁਤ ਦਿਨਾਂ ਦੀ ਕੱਚੀ ਪਈ ਆ ਇਹ ਤਾਂ ਬਾਈ, ਹਨਾ?
ਹਾਂਜੀ।
ਤੇ ਲੇਵਾ ਕਿੰਨਾ ਕੁ ਸੋਹਣਾ ਤਿਆਰ ਕਰਦੀ ਆ ਬਾਈ?
ਵਧੀਆ ਲੇਵਾ ਤਿਆਰ ਕਰਦੀ।
ਬਾਈ ਕਹਿੰਦੇ ਬਹੁਤ ਸੋਹਣਾ ਬਾਈ ਲੇਵਾ ਤਿਆਰ ਕਰਦੀ ਆ। ਬਾਕੀ ਥਣਾਂ ਦਾ ਸਾਈਜ਼ ਚੈੱਕ ਕਰੋ, ਇੱਕ ਨੰਬਰ ਥਣ ਆ, ਗੁਲਾਬੀ ਥਣ ਆ। ਊਂ ਸਾਊ ਸੀਲ ਆ ਬਾਈ?
ਹਾਂ ਜਮ, ਹਾਂਜੀ, ਸਾਊ ਸੀਲ ਆ ਜੀ।
ਠੀਕ ਆ ਬਾਈ, ਸਾਊ ਸੀਲ ਬਾਈ ਕਹਿੰਦੇ ਫੁੱਲ ਆ।
ਹਾਂ, ਸਾਊ ਸੀਲ ਆ ਜਮਾ ਲਈ।
ਲੈ ਕਿਆ ਬਾਤ ਆ ਬਾਈ, ਠੰਡੀ ਸੀਲ ਆ ਗਈ ਫੁੱਲ।
ਹਾਂਜੀ।
ਬਲ ਢਿੱਲਾਂ ਬਾਈ ਸਾਰੀਆਂ ਪਈਆਂ, ਕੱਢ ਕੇ ਸੂਗੀ ਕਰਮ ਵਾਲੀ, ਪੰਡ ਵਾਲਾ ਹਵਾਨਾ ਲੈ ਕੇ ਖੜੂਗੀ ਜਦੋਂ ਵੀ ਮੰਨ ਕੇ ਚੱਲੋ ਸੂਗੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ?
1500 ਲੀਟਰ ਦੁੱਧ ਪਾਇਆ ਵੀਰੇ।
ਠੀਕ ਆ, ਐਤਕੀ ਕਿੰਨੀ ਕੁ ਉਮੀਦ ਕਰਦੇ ਫਿਰ?
ਹਾਂ। ਦੇ ਜੂ ਵੀਰੇ 16 17 ਲੀਟਰ।
ਠੀਕ ਹੈ ਬਾਈ, ਖੋਲਿਓ ਬਾਈ, ਤੋਰੋਗੇ ਇੱਧਰ ਨੂੰ। ਕੱਦ ਕਾਠ ਬਈ ਚੰਗਾ ਗਾ, ਬਰੀਡ ਚੰਗੀ ਆ ਗਈ, ਥਣ ਲੇਵੇ ਦੀ ਆ ਗਈ ਸਾਫ ਸੁਥਰੀ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿੰਦੇ ਥਣ ਲੱਗਿਆ ਵਾਗਾ, ਗੁਲਾਬੀ ਆ ਗਿਆ ਥਣ। ਜੇ ਗੱਲ ਕਰੀਏ ਕੱਦ ਕਾਠ ਦੀ ਬਈ, ਇਹ ਨਾ ਮੰਨਿਓ ਵੀ ਛੋਟੀ ਆ ਕਿ ਨਹੀਂ ਬਈ?
ਹਾਂਜੀ ਹਾਂਜੀ।
ਫੁੱਲ ਵੱਡੀ ਹੈਗੀ, ਹਾਈਟ ਵਗੈਰਾ ਵੀ ਚੰਗੀ ਆ ਗਈ ਕਰਮ ਵਾਲੀ ਦੀ ਤੇ ਗੋਲ ਮਟੋਲ ਪਈ ਆ, ਭਲੀ ਸਮੀ ਚੰਗੀ ਆ, ਬਾਈ ਦੇ ਘਰ ਦੀ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਦਿਨਾਂ ਦੀ ਕੱਚੀ ਆ ਬਾਈ ਨੇ ਮੁਤਾਬਕ ਦੱਸਣ ਮੁਤਾਬਕ ਬਾਈ ਕਹਿੰਦਾ 20 ਤਰੀਕ ਨੂੰ ਦਿਨ ਪੂਰੇ ਆ, ਬਾਕੀ 2-4 ਦਿਨ ਉੱਤੇ ਵੀ ਲੈ ਜਾਂਦਾ ਪਸ਼ੂ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਬਾਕੀ ਤੋਰਾ ਇੱਕ ਨੰਬਰ ਆ ਗਿਆ, ਰੰਗ ਰੂਪ ਵੀ ਬਹੁਤ ਚੰਗਾ ਆ ਗਿਆ, ਸ਼ਾਈਨਿੰਗ ਵਾਲੀ ਆ ਗਈ ਬਾਈ, ਗਰਮੀਆਂ ਦਾ ਤੋਹਫਾ, ਫੈਟ ਵਗੈਰਾ ਵੀ ਚੰਗੀ ਆਊਗੀ। ਤੇ ਬਾਈ ਇਹਦਾ ਮੁੱਲ ਕੀ ਰਹੂਗਾ?
ਮੁੱਲ ਕੀ ਹੈ ਬਾਈ ਦੇਣ ਲੈਣੇ ਦਾ?
ਮੁੱਲ ਬਾਈ 65,000। ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਆ, 65,000 ਰੁਪਇਆ ਬਾਈ ਕਹਿੰਦੇ ਮੁੱਲ ਆ। ਬਾਕੀ ਆਏ ਗਏ ਦਾ ਥੋੜਾ ਘਣਾ ਮਾਨਤਾਨ ਜ਼ਰੂਰ ਹੋ ਜਾਊਗਾ।
ਮੌਕੇ ਤੇ ਮਾਣ ਤਾਨ ਕਰ ਦਾਂਗੇ।
ਬਾਕੀ ਬਾਈ ਬਲਟਲਾਂ ਆਪਾਂ ਤੁਹਾਨੂੰ ਦਿਖਾਉਣੇ, ਬਲਟਲਾਂ ਸਾਰੀਆਂ ਕੱਢੂਗੀ।
ਹਾਂਜੀ
ਹਜੇ ਤਾਂ ਐ ਮੰਨ ਲਓ ਵੀ ਤਿਆਰੀ ਸ਼ੁਰੂ ਹੀ ਕਰੀ ਆ ਬਾਈ, ਹਨਾ?
ਹਾਂਜੀ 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 ਹਾਂਜੀ।
ਤਿਆਰੀ ਹਜੇ ਤਾਂ ਸ਼ੁਰੂ ਕਰੀ ਆ, ਸਾਰੀਆਂ ਬਲਟਲਾਂ ਕੱਢਣੀਆਂ, ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾਗਾ। ਤੇ ਬਾਕੀ ਚਾਰੂ ਚਰੂ ਬਹੁਤ ਲੱਗਦੇ ਆ ਬਾਈ, ਹਨਾ?
ਹਾਂਜੀ ਹਾਂਜੀ, ਚਾਰੂ।
ਲੈ ਬਾਈ ਚੈੱਕ ਕਰੋ, ਫੀਟਿੰਗ ਵਾਲਾ ਹਵਾਨਾ ਤਿਆਰ ਕਰੂਗੀ। ਜਿੰਨਾ ਮਗਰ ਨੂੰ ਰਹੂਗਾ ਲੇਵਾ, ਉਨਾ ਹੀ ਮੂੰਹ ਨੂੰ ਰਹਿਣਾਗਾ। ਤੇ ਜੇ ਕਿਸੇ ਵੀ ਠੀਕ ਹੈ ਬਾਈ, ਸੀਲ ਬਾਈ ਕਹਿੰਦੇ ਫੁੱਲ ਆ।
ਸੀਲ ਬਹੁਤ ਠੰਡੀ ਸੀਲ ਹੈ ਜੀ। ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।